Dainik Savera TV ਦੇ ਵਿਸ਼ੇਸ਼ ਪੋਲੀਟੀਕਲ ਐਨਾਲਿਸਿਸ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Indian National Developmental Inclusive Alliance, ਜਿਹਨੂੰ ਕਿ anti NDA, anti BJP India bloc ਦੇ ਤੌਰ ਤੇ ਆਪਾਂ ਜਾਣਨ ਲੱਗ ਪਏ ਹਾਂ। ਬੀਤੇ ਕੱਲ੍ਹ ਹੀ ਇੱਕ ਵਿਸ਼ੇਸ਼ ਮੀਟਿੰਗ, ਚੌਥੀ ਮੀਟਿੰਗ ਇਸ ਅਲਾਇੰਸ ਦੀਆਂ 2.5 ਦਰਜਨ ਦੇ ਕਰੀਬ ਸਿਆਸੀ ਪਾਰਟੀਆਂ ਦੀ ਹੋਈ ਹੈ, ਜਿਸ 'ਚ ਸਭ ਤੋਂ ਵੱਡੀ ਜਿਹੜੀ Breaking News ਆਪਾਂ ਕਹੀਏ ਉਹ ਨਿਕਲ ਕੇ ਸਾਹਮਣੇ ਆਈ ਹੈ ਕਿ ਤ੍ਰਿਣਮੂਲ congress ਪਾਰਟੀ ਦੀ ਮੁਖੀ ਮਮਤਾ ਬੈਨਰਜੀ ਨੇ ਇਸ ਇੰਡੀਆ ਬਲਾਕ ਦੇ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ congress ਪ੍ਰਧਾਨ ਮੱਲਿਕਾਰਜਨ ਖੜਗੇ ਦੇ ਨਾਮ ਦੀ ਪੇਸ਼ਕਸ਼ ਕੀਤੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਉਹਦੀ ਤਾਇਦ ਕੀਤੀ। ਇਹ ਖਬਰ ਆਪਣੇ ਆਪ 'ਚ ਬਹੁਤ ਅਹਿਮੀਅਤ ਰੱਖਦੀ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਮੀਡੀਆ ਨੂੰ ਰਿਪਰੈਜ਼ੈਂਟ ਕਰਦੇ ਹਾਂ, ਪੰਜਾਬ ਦੇ ਪਰਿਪੇਖ 'ਚ ਗੱਲ ਕਰੀਏ ਤਾਂ ਇਸ ਖਬਰ ਦੇ ਬਹੁਤ ਤਰ੍ਹਾਂ ਦੇ ਮਾਇਨੇ ਨੇ, ਮਾਇਨੇ ਕੱਢੇ ਵੀ ਜਾ ਰਹੇ ਨੇ। ਮਸਲਨ ਪੰਜਾਬ ਦੀ ਜਿਹੜੀ congress ਹੈ, ਪੰਜਾਬ ਪ੍ਰਦੇਸ਼ congress ਕਮੇਟੀ ਜਾਂ ਪੰਜਾਬ ਦੀ ਜਿਹੜੀ congress ਲੀਡਰਸ਼ਿਪ ਹੈ ਜਾਂ ਵਰਕਰ ਨੇ, ਉਹਨਾਂ ਦਾ ਬਹੁਤਾ ਵੱਡਾ ਹਿੱਸਾ ਆਮ ਆਦਮੀ ਪਾਰਟੀ, ਜੋ ਕਿ ਪੰਜਾਬ ਦੀ ਕਾਬਜ਼ ਧਿਰ ਹੈ, ਉਸ ਨਾਲ ਕਿਸੇ ਵੀ ਤਰ੍ਹਾਂ ਦਾ ਸਿਆਸੀ ਗੱਠਜੋੜ ਕਰਨ ਦੀ ਇੱਛਾ ਨਹੀਂ ਰੱਖਦੇ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਵੀ ਵੱਡਾ ਸੈਕਸ਼ਨ ਇਸ ਤਰ੍ਹਾਂ ਦੀ ਗੱਲਾਂ ਕਹਿ ਚੁੱਕਾ ਹੈ ਕਿ ਉਹਨਾਂ ਦਾ congress ਨਾਲ ਗੱਠਜੋੜ ਕਰਨ ਦਾ ਕੋਈ ਇਰਾਦਾ ਨਹੀਂ ਹੈ। ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ congress ਮੁੱਖ ਵਿਰੋਧੀ ਧਿਰ ਹੈ। ਹਾਲਾਂਕਿ ਨੰਬਰ ਬਹੁਤ ਘੱਟ ਹੈ congress ਦਾ, ਪਰ ਜਿੰਨੀ ਕੁ ਗਿਣਤੀ 'ਚ ਜਿਹੜੀਆਂ ਸੀਟਾਂ congress ਨੂੰ ਮਿਲੀਆਂ ਸਨ 2021 ਦੀਆਂ ਵਿਧਾਨ ਸਭਾ ਚੋਣਾਂ 'ਚ, ਉਸ ਲਿਹਾਜ਼ ਨਾਲ congress ਦੀਆਂ ਸੀਟਾਂ ਹੀ ਦੂਜੇ ਨੰਬਰ 'ਤੇ ਆਉਂਦੀਆਂ ਨੇ ਤੇ ਉਸ ਨੂੰ ਮੁੱਖ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦਾ ਮੌਕਾ ਮਿਲ ਰਿਹਾ ਹੈ। ਤੇ ਦਿੱਗਜ ਕਾਂਗਰਸੀ ਨੇਤਾ, ਸਾਬਕਾ congress ਪ੍ਰਧਾਨ, ਪੰਜਾਬ congress ਪ੍ਰਧਾਨ, ਸਾਬਕਾ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਇਸ ਵਕਤ ਵਿਰੋਧੀ ਧਿਰ ਦੇ ਨੇਤਾ ਦੀ ਭੂਮਿਕਾ ਜਿਹੜੇ ਨੇ ਪੰਜਾਬ ਵਿਧਾਨ ਸਭਾ ਵਿੱਚ congress ਪਾਰਟੀ ਵੱਲੋਂ ਨਿਭਾ ਰਹੇ ਨੇ। ਸੋ ਇਸ ਕਰਕੇ ਪੰਜਾਬ ਦੇ ਲਿਹਾਜ਼ ਨਾਲ ਜਿਹੜੀ ਇਹ ਡਿਵੈਲਪਮੈਂਟ ਹੈ ਕਿ ਪ੍ਰਧਾਨ ਮੰਤਰੀ ਦਾ ਚਿਹਰਾ ਜਿਹੜਾ ਹੈ ਉਹ ਕੋਸ਼ਿਸ਼ ਹੋ ਰਹੀ ਹੈ ਇੰਡੀਆ ਅਲਾਇੰਸ ਦੀ, ਉਹ congress ਪ੍ਰਧਾਨ ਨੂੰ ਬਣਾਇਆ ਜਾਵੇ। ਜਿਵੇਂ ਮੈਂ ਗੱਲ ਕੀਤੀ ਹੈ ਕਿ ਹੁਣ ਤੱਕ ਪੰਜਾਬ ਦੇ ਵਿੱਚ ਪੰਜਾਬ congress ਜਿਹੜੀ ਹੈ ਉਹ ਇਸ ਗੱਲ ਨੂੰ ਲੈ ਕੇ ਪੂਰਾ ਜ਼ੋਰ ਲਾ ਰਹੀ ਹੈ ਕਿ ਕਿਸੇ ਵੀ ਰੂਪ 'ਚ ਉਹ ਸਟੇਜ ਜਿਹੜੀ ਹੈ, ਚੋਣਾਂ ਦੀ ਸਟੇਜ, ਲੋਕ ਸਭਾ ਚੋਣਾਂ ਦੀ ਸਟੇਜ, ਉਹ ਆਮ ਆਦਮੀ ਪਾਰਟੀ ਨਾਲ ਸਾਂਝੀ ਨਹੀਂ ਕਰੇਗੀ। ਉਹਦਾ ਇੱਕ ਵੱਡਾ ਕਾਰਨ ਹੈ, ਸਪਸ਼ਟ ਹੈ ਕਿ ਇੱਕ ਤਾਂ ਮੁੱਖ ਵਿਰੋਧੀ ਧਿਰ ਹੈ, ਦੂਜਾ congress ਦੇ ਜ਼ਿਆਦਾਤਰ ਨੇਤਾ ਆਮ ਆਦਮੀ ਪਾਰਟੀ ਦੀ ਅਗਵਾਈ, ਜਿਹੜੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਹੈ, ਉਸ ਦੇ ਨਿਸ਼ਾਨੇ ਤੇ ਨੇ, ਵਿਜੀਲੈਂਸ ਦੇ ਰਡਾਰ ਤੇ ਨੇ। ਸੁਖਪਾਲ ਸਿੰਘ ਖਹਿਰਾ ਦਿੱਗਜ ਕਾਂਗਰਸੀ ਨੇਤਾ ਨੇ, ਉਹ ਇਸ ਵਕਤ ਜੇਲ੍ਹ 'ਚ ਬੰਦ ਨੇ। ਜ਼ਮਾਨਤ ਦੇ ਉੱਤੇ ਹਾਲਾਂਕਿ ਫੈਸਲਾ ਰਾਖਵਾਂ ਰੱਖਿਆ ਹੋਇਆ ਹੈ। ਉਹਦੇ ਪਿੱਛੇ ਵੀ ਬੜੀ ਤਰ੍ਹਾਂ ਦੀਆਂ ਇਨਸਾਈਡ ਸਟੋਰੀਜ਼ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ ਕਿ ਉਸ 'ਚ ਦੇਰੀ ਕਿਉਂ ਹੋ ਰਹੀ ਹੈ। ਖੈਰ, ਉਹ ਵੱਖਰਾ ਵਿਸ਼ਾ ਹੈ। ਵੱਡਾ ਅੜਿੱਕਾ ਹੈ ਕਿ ਤੁਸੀਂ ਇੱਕ ਪਾਸੇ congress ਦੇ ਨੇਤਾ, ਪੰਜਾਬ congress ਦੇ ਦਿੱਗਜ ਨੇਤਾ ਜਿਹੜੇ ਨੇ, ਉਹਨਾਂ ਨੂੰ ਅੰਦਰ ਦਿੱਤਾ ਹੋਇਆ ਹੈ। ਕਾਂਗਰਸੀ ਨੇਤਾਵਾਂ, ਸਾਬਕਾ ਕਾਂਗਰਸੀ ਕੈਬਨਿਟ ਮੰਤਰੀਆਂ ਦੇ ਘਰਾਂ ਦੇ ਉੱਤੇ ਵਿਜੀਲੈਂਸ ਦੀਆਂ ਰੇਡ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਹੈ, ਲਗਾਤਾਰ ਹੋਈ ਹੈ। ਬਹੁਤ ਸਾਰੇ ਨੇਤਾ ਫੜੇ ਗਏ ਨੇ। ਬਹੁਤ ਸਾਰੇ ਨੇਤਾ ਨੇ ਆਪਣੀ ਖੱਲ ਬਚਾਉਣ ਲਈ ਭਾਰਤੀ ਜਨਤਾ ਪਾਰਟੀ 'ਚ ਵੀ ਜਾਣ ਦੀ ਕੋਸ਼ਿਸ਼ ਕੀਤੀ, ਉਹ ਗਏ ਵੀ ਅਤੇ ਆਖਰ ਨੂੰ ਵਾਪਸ ਵੀ ਆਏ, ਕੁਝ ਹਾਲੇ ਵੀ ਉੱਥੇ ਬੈਠੇ ਨੇ। ਸੋ ਕੁੱਲ ਮਿਲਾ ਕੇ ਪੇਚਾ ਜਿਹੜਾ ਪੰਜਾਬ ਦੇ ਵਿੱਚ ਮੁੱਖ ਪੇਚਾ ਜਿਹੜਾ ਇਸ ਵਕਤ ਸਿਆਸੀ ਪੇਚਾ ਹੈ, ਉਹ ਆਮ ਆਦਮੀ ਪਾਰਟੀ ਅਤੇ congress ਵਿਚਾਲੇ ਹੀ ਹੈ। ਅਜਿਹੇ ਰੂਪ 'ਚ ਪੰਜਾਬ congress ਲਈ ਬੜਾ ਮੁਸ਼ਕਲ ਜਿਹੜਾ ਹੈ ਸਮਾਂ ਆਉਣ ਜਾ ਰਿਹਾ ਹੈ, ਇਹਦੇ ਸੰਕੇਤ ਮਿਲਦੇ ਨੇ। ਉਹਦਾ ਵੱਡਾ ਕਾਰਨ ਇਹ ਹੈ ਕਿ ਜੇਕਰ ਇਹ ਅਲਾਇੰਸ ਹੋ ਜਾਂਦਾ, ਕਿਉਂਕਿ ਜਿਵੇਂ ਮੈਂ ਕਿਹਾ ਕਿ ਮਮਤਾ ਬੈਨਰਜੀ ਨੇ ਜਦੋਂ ਨਾਮ ਦੀ ਪੇਸ਼ਕਸ਼ ਕੀਤੀ, ਜਿਹੜੀ ਮੀਟਿੰਗ ਦੇ ਅੰਦਰ ਦੀਆਂ ਗੱਲਾਂ ਨੇ, ਹਾਲੇ ਐਲਾਨ ਨਹੀਂ ਕੀਤਾ ਉਹਨਾਂ ਨੇ ਮੱਲਿਕਾਰਜੁਨ ਖੜਗੇ ਇੰਡੀਆ ਅਲਾਇੰਸ ਦਾ ਜਿਹੜਾ ਹੈ ਪ੍ਰਧਾਨ ਮੰਤਰੀ ਦਾ ਚਿਹਰਾ ਹੋਣਗੇ, ਪਰ ਅੰਦਰ ਦੀਆਂ ਖਬਰਾਂ ਸਪਸ਼ਟ ਤੌਰ ਤੇ ਜ਼ਾਹਰ ਹੋ ਚੁੱਕੀਆਂ ਨੇ। ਤਾਂ ਉਸ ਪਿੱਛੇ ਵੀ ਸਿਆਸੀ ਪੈਂਤੜਾ ਮੰਨਿਆ ਜਾ ਰਿਹਾ ਅਰਵਿੰਦ ਕੇਜਰੀਵਾਲ ਉਹਨਾਂ ਦਾ। ਆਪਾਂ ਗੱਲ ਕਰ ਰਹੇ ਹਾਂ ਕਿ ਕੀ ਇਸ ਦੇ ਪਿੱਛੇ ਵੀ ਕੋਈ ਸਿਆਸੀ ਪੈਂਤੜਾ ਸੀ ਕਿ ਆਮ ਆਦਮੀ ਪਾਰਟੀ ਨੇ congress ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਨਾਮ ਦੇ ਉੱਤੇ ਆਪਣੇ ਵੱਲੋਂ ਜਿਹੜੀ ਸਹੀ ਪਾਈ ਹੈ, ਕਿਉਂਕਿ ਪੰਜਾਬ congress ਲਗਾਤਾਰ ਵਿਰੋਧ ਕਰ ਰਹੀ ਹੈ, ਅੜਿੱਕੇ ਡਾਹ ਰਹੀ ਹੈ, ਇਹ ਕਹਿ ਰਹੀ ਹੈ ਕਿ ਅਸੀਂ ਜਿਹੜੀ ਆਮ ਆਦਮੀ ਪਾਰਟੀ ਨਾਲ ਸਟੇਜ ਸਾਂਝੀ ਕਿਸੇ ਵੀ ਸੂਰਤ ਵਿੱਚ ਕਰਨ ਲਈ ਤਿਆਰ ਨਹੀਂ ਆ। ਉਹਦੇ ਪਿੱਛੇ ਵੀ ਕਾਰਨ ਨੇ, ਥੋੜ੍ਹਾ ਜਿਹਾ ਅੱਗੇ ਜਾ ਕੇ ਉਹਨਾਂ 'ਤੇ ਵੀ ਆਪਾਂ ਜਾਵਾਂਗੇ। ਪਰ ਹੁਣ ਜਦੋਂ congress ਪ੍ਰਧਾਨ ਦੇ ਨਾਮ 'ਤੇ ਹੀ ਗੱਲ ਚੱਲ ਪਈ ਹੈ, ਫੋਕਸ ਹੋਣ ਲੱਗ ਪਿਆ ਕਿ ਉਹੀ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉਮੀਦਵਾਰ ਹੋ ਸਕਦੇ ਨੇ, ਤਾਂ ਅਜਿਹੇ 'ਚ ਪੰਜਾਬ congress ਦੀ ਕੀ ਵੁੱਕਤ ਰਹਿ ਜਾਂਦੀ ਹੈ, ਕੀ ਔਕਾਤ ਰਹਿ ਜਾਂਦੀ ਹੈ ਕਿ ਉਹ ਆਪਣੀ ਪਾਰਟੀ ਹਾਈ ਕਮਾਂਡ ਦੇ ਵਿਰੁੱਧ ਜਾਣ? ਉਹ ਖਾਸ ਕਰ ਅਜਿਹੀ ਸੂਰਤ ਵਿੱਚ ਜਦੋਂ 27-28 ਪਾਰਟੀਆਂ ਦਾ, ਦੇਸ਼ ਦੀਆਂ ਨਾਮੀ ਗ੍ਰਾਮੀ ਸਿਆਸੀ ਪਾਰਟੀਆਂ ਦਾ ਗੱਠਜੋੜ, ਉਹਨਾਂ ਦੀ ਪਾਰਟੀ ਦੇ ਹੀ ਪ੍ਰਧਾਨ ਜਿਹੜੇ ਕਿ ਇੱਕ ਦਲਿਤ ਵੀ ਨੇ, ਦਲਿਤ ਪਿਛੋਕੜ ਚੋਂ ਆਉਂਦੇ ਨੇ, ਤੇ ਇਸ ਨਾਅਰੇ ਨਾਲ ਕਿ ਜੇਕਰ ਮੱਲਿਕਾਰਜੁਨ ਖੜਗੇ ਪ੍ਰਧਾਨ ਮੰਤਰੀ ਬਣ ਜਾਂਦੇ ਨੇ, ਜੇਕਰ ਇੰਡੀਆ ਗੱਠਜੋੜ ਨੰਬਰ ਲੈ ਜਾਂਦਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਸਰਕਾਰ ਬਣਾਉਣ ਲਈ, ਤਾਂ ਉਹ ਪਹਿਲੇ ਦਲਿਤ ਪ੍ਰਧਾਨ ਮੰਤਰੀ ਇਸ ਮੁਲਕ ਦੇ ਹੋਣਗੇ। ਤਾਂ ਅਜਿਹੀ ਸੂਰਤ ਵਿੱਚ ਜਿਹੜੀ ਹੈ ਪੰਜਾਬ congress ਲਈ ਜਿਹੜੀ ਹੈ ਸਿਆਸੀ ਤੌਰ ਦੇ ਉੱਤੇ, ਮੈਂ ਪਹਿਲਾਂ ਕਿਹਾ ਹੈ ਕਿ ਅਗਲੀ ਜਿਹੜੀ ਦੌੜ ਹੈ, ਚੋਣਾਂ ਦੀ ਦੌੜ ਹੈ, ਲੋਕ ਸਭਾ ਚੋਣਾਂ ਦੀ ਦੌੜ ਹੈ, ਉਹ ਇੰਨੀ ਸੌਖੀ ਨਹੀਂ ਹੋਣ ਜਾ ਰਹੀ। ਕਿਉਂ? ਕਿਉਂਕਿ ਜੇਕਰ ਉਹ ਪਾਰਟੀ ਹਾਈਕਮਾਨ ਦੇ ਵਿਰੁੱਧ ਜਾਂਦੇ ਨੇ ਤਾਂ ਪਾਰਟੀ ਦੇ ਵਿੱਚ ਰਹਿਣਾ ਉਹਨਾਂ ਵਾਸਤੇ ਮੁਸ਼ਕਲ ਹੈ, ਉਹਨਾਂ ਦਾ ਸਿਆਸੀ ਕੈਰੀਅਰ ਦਾਅ 'ਤੇ ਹੈ। ਖਾਸ ਕਰ ਮੈਂ ਦੁਬਾਰਾ ਕਹਿ ਰਿਹਾ ਕਿ ਜਦੋਂ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਨੂੰ ਹੀ ਪ੍ਰਧਾਨ ਮੰਤਰੀ ਦਾ ਜਿਹੜਾ ਅਹੁਦੇ ਦਾ ਉਮੀਦਵਾਰ ਬਣਾਇਆ ਜਾ ਰਿਹਾ ਹੈ, ਤਾਂ ਉਹ ਕਿਸ ਹੈਸੀਅਤ ਨਾਲ ਜਾਂ ਕਿਸ ਦਾਅਵੇ ਨਾਲ ਇਹ ਦਾਅਵਾ ਠੋਕਣਗੇ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੋਣਾਂ ਨਹੀਂ ਲੜਾਂਗੇ? ਸੋ ਇਹ ਆਪਣੇ ਆਪ 'ਚ ਇੱਕ ਬੜਾ ਦਿਲਚਸਪ ਜਿਹੜਾ ਹੈ ਕੋਣ ਜਿਹੜਾ ਹੈ ਪੰਜਾਬ ਦੀ ਸਿਆਸਤ ਵਿੱਚ ਬਣਨ ਜਾ ਰਿਹਾ ਆਉਂਦੇ ਦਿਨਾਂ 'ਚ। ਕਿਉਂ? ਕਿਉਂਕਿ ਮੈਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦਾ ਨਾਮ ਲਿਆ ਹੈ, ਦੂਜੇ ਨੰਬਰ ਤੇ ਪ੍ਰਤਾਪ ਸਿੰਘ ਬਾਜਵਾ ਜੋ ਕਿ ਨੇਤਾ ਵਿਰੋਧੀ ਧਿਰ ਨੇ। ਜਦੋਂ ਗੱਠਜੋੜ ਹੋ ਗਿਆ ਤਾਂ ਨੇਤਾ ਵਿਰੋਧੀ ਧਿਰ ਦੀ ਉਹਨਾਂ ਦੀ ਹੈਸੀਅਤ ਜਿਹੜੀ ਹੈ ਉਹ ਲਗਭਗ ਖਤਮ ਹੈ, ਵਿਹਾਰਕ ਤੌਰ ਤੇ ਖਤਮ ਹੈ। ਤਾਂ ਉਹ ਕਿਸ ਗੱਲ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਅੱਗੇ ਬਜਟ ਸੈਸ਼ਨ ਵੀ ਆਉਣਾ ਹੈ ਸਭ ਤੋਂ ਵੱਡਾ, ਤਾਂ ਕਿਸ ਹੈਸੀਅਤ ਦੇ ਵਿੱਚ ਉਹ ਸਰਕਾਰ ਦਾ ਵਿਰੋਧ ਕਰਨਗੇ? ਕਿਉਂਕਿ ਉਹਨਾਂ ਦਿਨਾਂ ਵਿੱਚ ਹੀ ਚੋਣ ਜਾਬਤਾ ਜਾਂ ਤਾਂ ਲੱਗਣ ਵਾਲਾ ਹੋਏਗਾ ਜਾਂ ਲੱਗ ਚੁੱਕਾ ਹੋਏਗਾ। ਤਾਂ ਉਹਨਾਂ ਦਿਨਾਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਪਿੰਡਾਂ ਗਰਾਵਾਂ ਦੇ ਵਿੱਚ ਜਾ ਕੇ ਤਾਂ ਜਿਹੜੀ ਹੈ ਇੰਡੀਆ ਅਲਾਇੰਸ ਇਕੱਠੇ ਹੋ ਕੇ ਚੋਣਾਂ ਲੜਨ ਦੀ, ਸਾਂਝੇ ਉਮੀਦਵਾਰਾਂ ਲਈ ਵੋਟਾਂ ਮੰਗਣ ਦੀ ਗੱਲ ਕਰ ਰਿਹਾ ਹੋਏਗਾ। ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਦੌਰਾਨ ਤਾਂ ਕੀ ਕਰੇਗੀ ਵਿਰੋਧੀ ਧਿਰ, ਕਿਸ ਗੱਲ ਨੂੰ ਲੈ ਕੇ ਸਰਕਾਰ ਨੂੰ ਘੇਰੇਗੀ, ਆਪਣੇ ਆਪ 'ਚ ਵੱਡਾ ਸਵਾਲ ਹੈ। ਦੂਜਾ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਹਾਲਾਂਕਿ ਉਹਨਾਂ ਦਾ ਆਪਣਾ ਇੱਕ ਕਥਿਤ ਕੇਸ ਜਿਹੜਾ ਹੈ ਉਹਨਾਂ ਦੇ ਟਰਾਂਸਪੋਰਟ ਮੰਤਰੀ ਹੁੰਦਿਆਂ ਦਾ, ਉਹ ਵਾਰ-ਵਾਰ ਚਰਚਾ 'ਚ ਰਿਹਾ ਹੈ। ਤਾਂ ਉਸ ਗੱਲ ਨੂੰ ਲੈ ਕੇ ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪਿੱਛੇ ਜੇ ਸਪਸ਼ਟ ਤੌਰ ਤੇ ਇਸ਼ਾਰਾ ਕੀਤਾ ਸੀ ਕਿ ਉਹ ਫਾਈਲ ਸਾਡੇ ਕੋਲ ਪਈ ਹੈ, ਤਾਂ ਉਸ ਦਾ ਕੀ ਹੋਏਗਾ? ਹੋਰ ਕੇਸ, ਸਭ ਤੋਂ ਵੱਡੀ ਗੱਲ ਤਾਂ ਸੁਖਪਾਲ ਸਿੰਘ ਖਹਿਰਾ ਦਾ ਕੀ ਕਰਨਗੇ? ਤੇ ਸੁਖਪਾਲ ਸਿੰਘ ਖਹਿਰਾ ਜੇਕਰ ਬਾਹਰ ਆ ਜਾਂਦੇ ਨੇ ਤਾਂ ਕੀ ਉਹ ਇੰਡੀਆ ਗੱਠਜੋੜ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਲੋਕ ਸਭਾ ਚੋਣਾਂ ਲੜੇ ਜਾਣ ਦਾ ਐਲਾਨ ਕਰਨ ਦੀ ਸੂਰਤ ਵਿੱਚ ਤਾਂ ਉਹ ਕੀ ਆ ਕੇ ਸਰਕਾਰ ਨੂੰ ਕੋਈ ਜਵਾਬ ਨਹੀਂ ਦੇਣਗੇ, ਕੋਈ ਕਾਊਂਟਰ ਨਹੀਂ ਕਰਨਗੇ? ਤਾਂ ਇਸੇ ਤਰ੍ਹਾਂ ਦੂਜੇ ਜਿਹੜੇ ਨੇਤਾ ਨੇ, ਦਿੱਗਜ ਨੇਤਾ ਨੇ ਪੰਜਾਬ ਕਾਂਗਰਸ ਦੇ, ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਗ੍ਰਹਿ ਮੰਤਰੀ ਨੇ, ਸਾਬਕਾ ਡਿਪਟੀ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਲਗਾਤਾਰ ਇਹ ਝੰਡਾ ਬੁਲੰਦ ਕਰਦੇ ਰਹੇ ਨੇ ਕਿ ਅਸੀਂ ਆਪਣੇ ਤੌਰ ਤੇ ਚੋਣ ਲੜਾਂਗੇ। ਹੋਰ ਵੀ ਜਿਹੜੇ ਦਰਜਾ ਬਦਰਜਾ ਨੇਤਾ ਕਾਂਗਰਸ ਦੇ ਨੇ, ਉਹਨਾਂ ਦੀ ਇਹੋ ਗੱਲ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕਰਾਂਗੇ, ਖਾਸ ਕਰ ਉਦੋਂ ਜਦੋਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਕਾਰਪੋਰੇਸ਼ਨਾਂ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉੱਥੇ ਸਥਿਤੀ ਕੀ ਹੋਏਗੀ, ਕਿਸ ਰੂਪ ਦੇ ਵਿੱਚ ਜਿਹੜਾ ਹੈ ਉਹ ਇੱਕ ਦੂਜੇ ਵਿਰੁੱਧ ਲੜਿਆ ਜਾਏਗਾ? ਕਿਉਂਕਿ ਮੈਂ ਪਹਿਲਾਂ ਕਹਿ ਕੇ ਚੱਲ ਰਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜੇਕਰ ਸੱਤਾ ਵਿੱਚ ਹੈ ਤਾਂ ਮੁੱਖ ਵਿਰੋਧੀ ਧਿਰ ਕਾਂਗਰਸ ਹੈ। ਦੋਵਾਂ ਦਾ ਭੇੜ, ਸਿਆਸੀ ਭੇੜ ਜਿਹੜਾ ਹੈ ਉਹ ਹੋਣਾ ਸੁਭਾਵਿਕ ਹੈ ਹਰ ਚੋਣ ਦੇ ਵਿੱਚ। ਲੋਕ ਸਭਾ ਦੀ ਚੋਣ ਤਾਂ ਸਿਖਰਲੀ ਚੋਣ ਹੈ, ਉਸ ਤੋਂ ਹੇਠਲੀ ਜਿਹੜੀ ਚੋਣਾਂ ਨੇ, ਮੈਂ ਸਥਾਨਕ ਸਰਕਾਰਾਂ ਦੀ ਚੋਣਾਂ ਦੀ ਗੱਲ ਕਰ ਰਿਹਾ, ਪੰਚਾਇਤੀ ਚੋਣਾਂ ਦੀ ਗੱਲ ਕਰ ਰਿਹਾ, ਜ਼ਿਲ੍ਹਾ ਪ੍ਰੀਸ਼ਦਾਂ ਦੀ, ਬਲਾਕ ਸਮਤੀਆਂ ਦੀ ਚੋਣਾਂ ਦੀ ਗੱਲ ਕਰ ਰਿਹਾ, ਜਿਨ੍ਹਾਂ ਚੋਣਾਂ ਨੇ ਹੀ ਜਿਹੜਾ ਹੈ ਅੱਗੇ ਜਾ ਕੇ ਕੰਸੋਲੀਡੇਸ਼ਨ ਕਰਨੀ ਹੁੰਦੀ ਹੈ ਵੋਟਾਂ ਦੀ, ਕਿ ਲੋਕ ਸਭਾ ਦੇ ਵਿੱਚ ਜਿਹੜੇ 9 ਦੇ 9 ਵਿਧਾਨ ਸਭਾ ਹਲਕੇ ਇੱਕ ਲੋਕ ਸਭਾ ਸੈਗਮੈਂਟ ਦੇ ਵਿੱਚ ਪੈਂਦੇ ਨੇ, ਉਹਨਾਂ ਨੇ ਕਿਹੜੇ ਪਾਸੇ ਭੁਗਤਣਾ ਹੈ। ਤਾਂ ਉਹ ਸਾਰਾ ਮੈਥਮੈਟਿਕਸ ਜਿਹੜਾ ਹੈ ਉਹ ਵਿਗੜਦਾ ਨਜ਼ਰ ਆ ਰਿਹਾ ਹੈ, ਉਹ ਹੋਰਾਂ ਦਾ ਨਹੀਂ, ਕਾਂਗਰਸ ਦਾ ਵਿਗੜਦਾ ਨਜ਼ਰ ਆ ਰਿਹਾ। ਅਜਿਹੇ 'ਚ ਕਾਂਗਰਸ ਦਾ ਹੇਠਲਾ ਕਾਡਰ, ਉੱਪਰਲੇ ਜਿਹੜੇ ਵਿਧਾਇਕ ਨੇ, ਨੇਤਾ ਵਿਰੋਧੀ ਧਿਰ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਤਾਂ ਸ਼ਾਇਦ ਹਾਈਕਮਾਨ ਦੀ ਘੁਰਕੀ ਦੇ ਚੱਲਦਿਆਂ ਆਪਣੇ ਸਿਆਸੀ ਕੈਰੀਅਰ ਦੀ ਪਰਵਾਹ ਕਰਦੇ ਹੋਏ ਨਾਲ ਚੱਲਣ ਨੂੰ ਰਾਜੀ ਹੋ ਜਾਣ, ਪਰ ਹੇਠਲੇ ਪੱਧਰ ਦੇ ਉੱਤੇ ਜਿਨ੍ਹਾਂ ਨੇ ਸਰਪੰਚ ਬਣਨਾ, ਜਿਨ੍ਹਾਂ ਨੇ ਮਿਊਨਿਸਪਲ ਕੌਂਸਲਰ ਬਣਨਾ ਹੈ, ਜਿਨ੍ਹਾਂ ਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਾ, ਜਿਨ੍ਹਾਂ ਨੇ ਬਲਾਕ ਸੰਮਤੀ ਮੈਂਬਰ ਬਣਨਾ, ਉਹ ਕਿਹੜੇ ਪਾਸੇ ਜਾਣਗੇ? ਉੱਥੇ ਕਿਸ ਤਰ੍ਹਾਂ ਦੀ ਰੇਸ਼ੋ ਬਣੇਗੀ? ਕਿਉਂਕਿ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ ਤਾਂ ਆਮ ਤੌਰ ਦੇ ਉੱਤੇ ਇਹ ਕੋਈ ਵੈਸੇ ਕੋਈ ਇੱਦਾਂ ਦਾ ਪੱਕਾ ਨਿਯਮ ਨਹੀਂ ਹੈ, ਪਰ ਜਿੰਨੀਆਂ 5-6 ਸਰਕਾਰਾਂ ਪਿਛਲੀਆਂ ਰਹੀਆਂ ਨੇ, ਜਦੋਂ ਉਹ ਸੱਤਾ 'ਚ ਆਉਂਦੀਆਂ ਨੇ ਤਾਂ ਹੇਠਲੀਆਂ ਜਿੰਨੀਆਂ ਵੀ ਜਿਹੜੀਆਂ ਬਾਡੀਜ਼ ਹੁੰਦੀਆਂ ਨੇ, ਪੰਚਾਇਤਾਂ ਤੋਂ ਲੈ ਕੇ ਨਗਰ ਕੌਂਸਲਾਂ, ਨਗਰ ਪੰਚਾਇਤਾਂ, ਕਾਰਪੋਰੇਸ਼ਨਾਂ ਜਾਂ ਹੋਰ ਜਿਹੜੇ ਆਪਾਂ ਇੱਕ ਦੋ ਅਹੁਦੇ ਗਿਣੇ ਨੇ, ਉਹਨਾਂ ਦੇ ਉੱਤੇ ਆਮ ਤੌਰ 'ਤੇ ਸੱਤਾਧਾਰੀ ਧਿਰ ਕਾਬਜ਼ ਹੋ ਜਾਂਦੀ ਹੈ। ਤਾਂ ਅਜਿਹੇ 'ਚ ਕੀ ਆਮ ਆਦਮੀ ਪਾਰਟੀ ਇਹ ਜਿਗਰਾ ਦਿਖਾਏਗੀ ਕਿ ਉੱਥੇ ਵੀ congress ਦੇ ਜਿਹੜੇ ਕੈਂਡੀਡੇਟ ਨੇ ਉਸ ਰੇਸ਼ੋ ਦੇ ਵਿੱਚ, ਜੇਕਰ ਪੰਜਾਬ 'ਚ ਕੋਈ ਸੀਟਾਂ ਦੀ ਵੰਡ ਹੁੰਦੀ ਹੈ, 13 ਦੀ 13 ਜਿਹੜੀਆਂ ਲੋਕ ਸਭਾ ਸੀਟਾਂ ਨੇ, ਤਾਂ ਉਸ ਸੂਰਤ ਵਿੱਚ ਕੀ ਉਹ ਫਾਰਮੂਲਾ ਹੇਠਾਂ ਤੱਕ ਜਾਏਗਾ? ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਅਸੀਂ ਟੈਂਪਰੇਚਰ ਦੇਖ ਰਹੇ ਹਾਂ, ਸਿਆਸੀ ਤਾਪਮਾਨ ਨਾਪ ਰਹੇ ਹਾਂ ਇਸ ਵਕਤ ਪੰਜਾਬ ਦਾ, ਪੰਜਾਬ ਦੀ ਸਿਆਸਤ ਦਾ ਜਾਂ ਹੇਠਲੇ ਪੱਧਰ ਦੇ congress ਦੇ ਕਾਡਰ ਦਾ, ਸ਼ਾਇਦ ਵੱਡੀ ਬਗਾਵਤ ਹੋਣ ਦੀਆਂ ਕਨਸੋਆਂ ਮਿਲਦੀਆਂ ਨੇ। ਕਿਉਂ? ਕਿਉਂਕਿ ਜੋ ਲੋਕ, ਮੈਂ ਵਾਰ-ਵਾਰ ਕਹਿ ਰਿਹਾ ਕਿ ਸਾਰੀਆਂ ਚੀਜ਼ਾਂ ਲੋਕ ਸਭਾ ਚੋਣਾਂ 'ਤੇ ਜਾ ਕੇ ਨਹੀਂ ਮੁੱਕਦੀਆਂ, ਉਸ ਤੋਂ ਪਹਿਲਾਂ ਦੀਆਂ ਜਿੰਨੀਆਂ ਹੋਰ ਚੋਣਾਂ ਹੋਣੀਆਂ ਨੇ, ਪੰਚਾਇਤਾਂ ਤੋਂ ਲੈ ਕੇ ਹੋਰ ਦਰਜਾ ਬਦਰਜਾ ਚੋਣਾਂ ਹੋਣੀਆਂ ਨੇ, ਤਾਂ ਉਹਨਾਂ ਦੇ ਉੱਤੇ ਨਿਰਭਰ ਕਰਦੀਆਂ ਨੇ। ਤਾਂ ਉਹ ਲੋਕ ਸ਼ਾਇਦ ਬਾਗੀ ਹੋ ਕੇ congress ਤੋਂ ਆਜ਼ਾਦ ਚੋਣ ਲੜਨ ਵੱਲ ਜਾਣਗੇ, ਪੰਚਾਇਤ ਚੋਣਾਂ 'ਚ ਕੁੱਦਣਗੇ, ਸਰਪੰਚਾਂ ਦੀਆਂ ਚੋਣਾਂ 'ਚ ਕੁੱਦਣਗੇ, ਪੰਚਾਂ ਦੀਆਂ ਚੋਣਾਂ 'ਚ ਕੁੱਦਣਗੇ, ਜਾਂ ਫਿਰ ਜਿਨ੍ਹਾਂ ਦੇ ਆਪਣੇ ਰਸੂਖ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ, ਉਹ ਲਗਭਗ ਤਿਆਰੀ ਕਰ ਰਹੇ, ਪਤਾ ਲੱਗ ਰਿਹਾ ਹੈ ਕਿ ਉਹ ਸ਼ਾਇਦ congress ਤੋਂ ਬਾਗੀ ਹੋ ਜਾਣਗੇ। ਹਾਲਾਂਕਿ ਉਹ ਹੋ ਸਕਦਾ ਹੈ ਕਿ ਆਪਣੀ ਜੋ ਹੇਠਲੀ ਹਾਈਕਮਾਨ ਹੈ, ਪੰਜਾਬ ਦੀ ਹਾਈਕਮਾਨ ਹੈ, PPCC ਦੀ ਹਾਈਕਮਾਨ ਹੈ, ਉਸ ਨੂੰ ਇਹ ਕਹਿ ਕੇ ਜਾਂ ਇਹ ਸਮਝਾਉਣ ਦੀ ਕੋਸ਼ਿਸ਼ ਕਰਕੇ ਬਾਗੀ ਹੋਣ ਕਿ ਅਸੀਂ ਇਹਨਾਂ ਚੋਣਾਂ ਵਾਸਤੇ ਬਾਗੀ ਹੋ ਰਹੇ ਹਾਂ, ਆਜ਼ਾਦ ਲੜ ਰਹੇ ਹਾਂ, ਜਾਂ ਅਸੀਂ ਜੇਕਰ ਤੁਸੀਂ ਆਮ ਆਦਮੀ ਪਾਰਟੀ ਲਈ ਜਿਹੜਾ ਹੈ ਕੋਈ ਹਲਕਾ ਜਾਂ ਕੋਈ ਵਾਰਡ ਜਾਂ ਕੋਈ ਪਿੰਡ ਛੱਡ ਰਹੇ ਹੋ ਤਾਂ ਅਸੀਂ, ਕਿਉਂਕਿ ਸਾਨੂੰ ਪਤਾ ਸਾਡਾ ਰਸੂਖ ਜ਼ਿਆਦਾ ਹੈ ਉੱਥੇ ਜਾਂ ਸਰਕਾਰ ਦੀ ਮੁਖਾਲਫਤ ਬਹੁਤ ਜ਼ਿਆਦਾ ਉੱਥੇ, ਤਾਂ ਅਸੀਂ ਜਿੱਤ ਜਾਵਾਂਗੇ, ਅਸੀਂ ਬਾਗੀ ਹੋ ਕੇ ਚੋਣ ਲੜਦੇ ਹਾਂ, ਅਸੀਂ ਵਾਪਸ ਆ ਜਾਵਾਂਗੇ। ਪਰ ਕੀ ਉਹਨਾਂ ਦੀ ਵਾਪਸੀ ਸੰਭਵ ਹੋਏਗੀ? ਲੋਕ ਸਭਾ ਚੋਣਾਂ ਜਦੋਂ ਆਉਣਗੀਆਂ, ਉਹਨਾਂ 'ਚ ਜਿਹੜੀ ਹੈਗੀ ਸੀਟ ਸ਼ੇਅਰਿੰਗ ਹੋਏਗੀ। ਸੀਟ ਸ਼ੇਅਰਿੰਗ ਜਨਵਰੀ 'ਚ ਹੋਣ ਜਾ ਰਹੀ ਹੈ। ਸਪਸ਼ਟ ਤੌਰ ਦੇ ਉੱਤੇ ਜਿਹੜਾ ਕੱਲ੍ਹ ਇੰਡੀਆ ਗੱਠਜੋੜ ਦੇ, ਇੰਡੀਆ ਬਲੋਕ ਦੇ ਜਿਹੜੇ ਕਰਤਾ ਧਰਤਾ ਨੇ, ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਅਗਲੀ ਮੀਟਿੰਗ ਲਗਭਗ ਹੁਣ ਸੀਟ ਸ਼ੇਅਰਿੰਗ ਦੀ ਰਹਿ ਗਈ ਹੈ। ਤਾਂ ਉਸ ਸੂਰਤ ਦੇ ਵਿੱਚ ਕੀ congress ਆਪਣੇ ਕਾਡਰ ਨੂੰ ਬਚਾ ਕੇ ਰੱਖ ਸਕੇਗੀ? ਇਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਇਸ ਵਕਤ congress ਲਈ ਖੜ੍ਹਾ ਹੋ ਗਿਆ। ਦੋ ਤਿੰਨ ਸਵਾਲ ਜਿਹੜੇ ਨੇ ਉਹ congress ਲਈ ਜਿਹੜੇ ਸਪਸ਼ਟ ਤੌਰ ਦੇ ਉੱਤੇ ਸਰਫੇਸ ਹੋ ਰਹੇ ਨੇ। ਇੱਕ, ਕੀ ਪ੍ਰਤਾਪ ਸਿੰਘ ਬਾਜਵਾ ਆਪਣੀ ਨੇਤਾ ਵਿਰੋਧੀ ਧਿਰ ਦੀ ਜਿਹੜੀ ਕੁਰਸੀ ਹੈ ਉਹਦੀ ਅਹਿਮੀਅਤ ਨੂੰ ਗੁਆਉਣ ਲਈ ਰਾਜੀ ਹੋਣਗੇ? PPCC ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕੀ ਕਰਨਗੇ?
ਕਿਉਂਕਿ ਉਹ ਪਾਰਟੀ ਦੇ ਪ੍ਰਧਾਨ ਨੇ ਇਸ ਵਕਤ। ਤਾਂ ਜੇਕਰ congress ਨਾਲ, ਆਮ ਆਦਮੀ ਪਾਰਟੀ ਨਾਲ ਇੰਡੀਆ ਬਲਾਕ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਪੰਜਾਬ ਵਿੱਚ ਵੀ ਉਹ ਫਾਰਮੂਲਾ ਲਾਗੂ ਹੋ ਜਾਂਦਾ ਹੈ, ਤਾਂ ਕੀ ਜੋ ਸਰਕਾਰ ਨੂੰ ਭੰਡ ਕੇ ਸਰਕਾਰ ਦੀ ਐਂਟੀ ਇਨਕੰਬੈਂਸੀ ਜਿਹੜੀ ਹੈ, ਸਰਕਾਰ ਦੀ ਮੁਖਾਲਫਤ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਰੂਪ 'ਚ ਜੇਕਰ ਕਿਸੇ ਸੈਗਮੈਂਟ ਵਿੱਚ ਹੋਏਗੀ, ਤਾਂ ਉਸ ਨੂੰ ਕਿਵੇਂ ਭੁਨਾਉਣਗੇ? ਉਹ ਸਟੇਜ ਤੇ ਚੜ੍ਹ ਕੇ ਕੀ ਬੋਲਣਗੇ ਕਿ congress ਨੂੰ ਵੋਟ ਕਿਉਂ ਪਾਓ? ਜਿੱਥੇ ਜਿੱਥੇ congress ਦਾ ਕੈਂਡੀਡੇਟ ਖੜ੍ਹੇਗਾ, ਸੀਟ ਸ਼ੇਅਰਿੰਗ ਹੁੰਦੀ ਹੈ, ਤਾਂ ਸੀਟ ਸ਼ੇਅਰਿੰਗ 'ਚ ਜਿਹੜੀਆਂ ਸੀਟਾਂ congress ਹੱਥ ਆਉਂਦੀਆਂ ਨੇ ਤਾਂ ਉਹ ਕੀ ਕਹਿ ਕੇ ਵੋਟ ਮੰਗਣਗੇ? ਅਕਾਲੀ ਦਲ ਤਾਂ ਪਹਿਲਾਂ ਹੀ ਸਿਆਸਤ ਜਿਹੜਾ ਹੈ, ਸਿਆਸੀ ਦੌੜ 'ਚੋਂ 2021 'ਚ ਬਾਹਰ ਕੀਤਾ ਜਾ ਚੁੱਕਾ ਪੰਜਾਬ ਦੇ ਵੋਟਰਾਂ ਵੱਲੋਂ। ਉਹ ਤਾਂ ਮੁੜ ਕੇ ਮੁੜ ਸੁਰਜੀਤੀ, ਜਿਹੜੀ ਪੁਨਰ ਸੁਰਜੀਤੀ ਆ, ਉਸ ਦੀ ਆਪਣੀ ਹੀ ਲੜਾਈ ਲੜ ਰਿਹਾ ਅਕਾਲੀ ਦਲ। ਤਾਂ ਅਕਾਲੀ ਦਲ ਨੇ ਐਨਡੀਏ ਵਿੱਚ ਜਾਣਾ ਨਹੀਂ ਜਾਣਾ, ਉਹ ਆਪਣੇ ਆਪ 'ਚ ਅੱਗੇ ਜਾ ਕੇ ਦੂਸਰੇ ਤਰ੍ਹਾਂ ਦੀ ਚੁਣੌਤੀ ਜਿਹੜੀ ਹੈ ਉਹ congress ਲਈ ਤੇ ਐਜ਼ ਵੈਲ ਐਜ਼ ਜਿਹੜਾ ਹੈ ਆਮ ਆਦਮੀ ਪਾਰਟੀ ਲਈ ਹੋਏਗੀ, ਪਰ ਉਹ ਬੇਗਾਨੇ ਨੇ। ਹੁਣ ਤਾਂ ਜਿਹੜੀ ਹੈ ਇਹ ਜਿਹੜੀ ਸ਼ਰੀਕੇਬਾਜ਼ੀ ਆਮ ਆਦਮੀ ਪਾਰਟੀ ਦੀ ਤੇ congress ਦੀ ਹੈ, ਇਹ ਇੰਡੀਆ ਬਲਾਕ ਦੇ ਵਿੱਚ ਜਾ ਕੇ ਇਹ ਮੁਕਾਣੀ ਪੈਣੀ ਹੈ। ਇਹ ਮੁਕਾਉਣ ਲਈ congress ਦਾ ਕਾਡਰ ਤਿਆਰ ਨਹੀਂ ਹੈ। ਤੇ ਦੂਜਾ ਸਭ ਤੋਂ ਵੱਡਾ, ਜੋ ਪੰਜਾਬ ਦੇ ਹੁਣ ਚੋਟੀ ਦੇ ਨੇਤਾ ਨੇ ਉਹਨਾਂ ਵਿੱਚ ਖੜਕ ਪਈ ਹੈ। ਸਾਬਕਾ ਪੰਜਾਬ congress ਪ੍ਰਧਾਨ ਤੇ ਸਾਬਕਾ ਮੰਤਰੀ ਨਵਜੋਤ ਸਿੰਘ ਸਿੱਧੂ ਆਪਣਾ ਜਿੱਤੇਗਾ ਪੰਜਾਬ ਜਿਹੜਾ ਉਹਨਾਂ ਦਾ ਮੰਚ ਹੈ, ਉਹਨਾਂ ਦੀਆਂ ਆਜ਼ਾਦਾਨਾ ਰੈਲੀਆਂ ਕਰ ਰਹੇ ਨੇ। ਮੌਜੂਦਾ ਜਿਹੜੇ ਨੇਤਾ ਵਿਰੋਧੀ ਧਿਰ ਨੇ ਤੇ ਸਾਬਕਾ ਪੰਜਾਬ congress ਪ੍ਰਧਾਨ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਤਾਜ਼ਾ-ਤਾਜ਼ਾ ਬਿਆਨ ਵਿੱਚ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਦੀ ਆਲੋਚਨਾ ਕੀਤੀ ਹੈ ਕਿ ਸਿੱਧੂ ਕਰਕੇ ਹੀ 78 ਵਿਧਾਨ ਸਭਾ ਸੀਟਾਂ ਤੋਂ congress 18 ਤੇ ਸਿਮਟ ਗਈ, ਤਾਂ ਸਿੱਧੂ ਇਹ ਅਖਾੜਾ ਬੰਦ ਕਰਨ। ਅਖਾੜਾ ਸ਼ਬਦ ਉਹਨਾਂ ਨੇ ਤੰਜ 'ਚ ਕਿਹਾ ਹੈ। ਤਾਂ ਜਿਸ ਪੱਧਰ ਦੇ ਉੱਤੇ ਇਹ ਇਹਨਾਂ ਦੀ ਖੜਕ ਰਹੀ ਹੈ, ਦਿੱਗਜ ਨੇਤਾ ਨੇ ਦੋਵੇਂ। ਸਿੱਧੂ ਦਾ ਜਿਹੜਾ ਹੈ ਸਿਆਸੀ ਕੱਦ ਵੀ ਅਸੀਂ ਘੱਟ ਨਹੀਂ ਜਿਹੜਾ ਮਾਪ ਸਕਦੇ, ਹਾਲਾਂਕਿ ਬੁਰੀ ਤਰ੍ਹਾਂ ਹਾਰ ਦਾ ਉਹਨਾਂ ਨੂੰ ਵਿਧਾਨ ਸਭਾ ਚੋਣਾਂ 'ਚ ਸਾਹਮਣਾ ਕਰਨਾ ਪਿਆ। ਤਾਂ ਅਜਿਹੀ ਸੂਰਤ ਵਿੱਚ ਹਾਈ ਕਮਾਨ ਕਿਸ ਤਰ੍ਹਾਂ ਆਪਣੇ ਪੰਜਾਬ ਦੇ ਜਿਹੜੀ ਲੀਡਰਸ਼ਿਪ ਹੈ ਉਸ ਨੂੰ ਇਕਜੁੱਟ ਕਰਨ 'ਚ ਕਾਮਯਾਬ ਹੋਏਗੀ, ਤੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਵਾਸਤੇ ਚੁਣੌਤੀ congress ਦਾ ਹੇਠਲਾ ਕਾਡਰ ਹੋਏਗਾ, ਜਿਸ ਨੇ ਪੰਚਾਇਤੀ ਚੋਣਾਂ ਲੜਨੀਆਂ ਨੇ, ਜਿਹੜੀ ਕਿ ਜਨਵਰੀ ਦੇ ਵਿੱਚ ਲਗਭਗ ਤੈਅ ਮੰਨੀਆਂ ਜਾ ਰਹੀਆਂ ਨੇ, ਕਿਉਂਕਿ 7 ਜਨਵਰੀ ਨੂੰ ਜਿਹੜਾ ਹੈ ਵੋਟਾਂ ਦਾ ਕੰਮ, ਜਿਹੜੀ ਵੋਟਰ ਸੂਚੀਆਂ ਦਾ ਕੰਮ ਮੁਕੰਮਲ ਹੋ ਜਾਏਗਾ ਤੇ ਕਿਸੇ ਵੀ ਦਿਨ ਜਿਹੜਾ ਹੈ ਪੰਚਾਇਤੀ ਚੋਣਾਂ ਦਾ ਬਿਗਲ ਵੱਜੇਗਾ। ਚੋਣ ਕਮਿਸ਼ਨ ਜਿਹੜਾ ਉਹਨਾਂ ਦੀ ਤਰੀਕਾਂ ਦਾ, ਸ਼ਡਿਊਲ ਦਾ ਐਲਾਨ ਕਰ ਦੇਗਾ। ਤਾਂ ਇਹ ਚੋਣਾਂ, ਪੰਚਾਇਤੀ ਚੋਣਾਂ ਹੀ ਜਿਹੜਾ ਹੈ ਇੰਡੀਆ ਬਲਾਕ ਦੇ ਵਿੱਚ congress ਪੰਜਾਬ ਦੇ ਵਿੱਚ ਕਿਸ ਤਰ੍ਹਾਂ ਭੁਗਤੇਗੀ, ਇਹਦਾ ਨਿਰਣਾ ਕਰੇਗਾ। congress ਦਾ ਕਾਡਰ ਕਿੰਨਾ ਕੁ congress ਪਾਰਟੀ, congress ਹਾਈਕਮਾਨ ਨਾਲ ਬਚਿਆ ਰਹੇਗਾ, ਇਸ ਦਾ ਨਿਰਣਾ ਕਰੇਗਾ। ਸੰਭਾਵਨਾ ਇਹ ਨਜ਼ਰ ਆ ਰਹੀ ਹੈ ਕਿ ਬਗਾਵਤ ਦਾ ਸਾਹਮਣਾ, ਜਿਹੜੀ ਵੱਡੀ ਬਗਾਵਤ ਦਾ ਸਾਹਮਣਾ ਹੁਣ ਪੰਜਾਬ congress ਨੂੰ ਜਿਹੜਾ ਹੈ ਉਹ ਕਰਨਾ ਪਏਗਾ। ਮੈਂ ਇੱਕ ਵਾਰ ਦੁਬਾਰਾ ਦੁਹਰਾ ਦਿੰਦਾ ਕਿ ਅਸੀਂ ਗੱਲ ਕੀਤੀ ਹੈ ਇੰਡੀਆ ਬਲਾਕ ਦੇ ਵਿੱਚ ਮੱਲਿਕਾ ਅਰਜੁਨ ਖੜਗੇ, ਜੋ ਕਿ congress ਦੇ ਆਲ ਇੰਡੀਆ congress ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਮ ਦੇ ਉੱਤੇ ਚਰਚਾ ਸ਼ੁਰੂ ਹੋ ਗਈ ਹੈ। ਬਕਾਇਦਾ ਤੌਰ ਤੇ ਮੀਟਿੰਗ ਦੇ ਵਿੱਚ ਦੋ ਵੱਡੇ ਨੇਤਾਵਾਂ ਨੇ, ਦੂਜੀ ਪਾਰਟੀਆਂ ਦੇ ਨੇਤਾਵਾਂ ਨੇ ਉਹਨਾਂ ਦੇ ਨਾਮ ਦੇ ਉੱਤੇ ਇੱਕ ਤਰ੍ਹਾਂ ਨਾਲ ਮੋਹਰ ਹੀ ਲਾਈ ਹੈ ਕਿ ਅਸੀਂ ਇਹਨਾਂ ਨੂੰ ਜਿਹੜਾ ਪ੍ਰਧਾਨ ਮੰਤਰੀ ਪਦ ਦੇ ਸੰਭਾਵੀ ਉਮੀਦਵਾਰ ਦੇ ਰੂਪ ਵਿੱਚ ਸਵੀਕਾਰ ਕਰਨ ਨੂੰ ਤਿਆਰ ਹਾਂ। ਤਾਂ ਅਜਿਹੇ ਵਿੱਚ ਜਿਹੜਾ ਹੈ ਪੰਜਾਬ congress ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਜਾ ਰਹੀ ਹੈ। ਪੰਜਾਬ congress ਦਾ ਕੋਈ ਵੀ ਵੱਡਾ ਨੇਤਾ ਕੱਲ੍ਹ ਸ਼ਾਮ ਦੇਰ ਰਾਤ ਦੀ ਉਸ ਬੈਠਕ ਤੋਂ ਬਾਅਦ ਜੋ ਉਸ ਦੇ ਨਤੀਜੇ ਆ, ਜੋ ਉਸ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ। ਇਹ ਵੀ ਪਤਾ ਲੱਗ ਰਿਹਾ ਕਿ congress ਵਰਕਿੰਗ ਕਮੇਟੀ ਦੀ ਕੱਲ੍ਹ ਨੂੰ ਯਾਨੀ ਕਿ 21 ਦਸੰਬਰ ਨੂੰ ਅਹਿਮ ਬੈਠਕ ਵੀ ਹੋਣ ਜਾ ਰਹੀ ਹੈ, ਜਿਸ 'ਚ ਵਰਕਿੰਗ ਕਮੇਟੀ ਦੇ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਜਾਂ ਕੋਈ ਹੋਰ ਨੇਤਾ ਜਿਹੜੇ ਨੇ ਪੰਜਾਬ ਤੋਂ ਮੈਂਬਰ ਨੇ, ਉਹ ਵੀ ਜਾ ਰਹੇ ਨੇ। ਉਹ ਦੇਖਦੇ ਆ ਕਿ ਉੱਥੇ ਜਾ ਕੇ ਕੀ ਗੱਲ ਰੱਖਣਗੇ। ਕਿਉਂ? ਕਿਉਂਕਿ ਹੇਠਾਂ ਪੰਜਾਬ congress ਦਾ ਜੋ ਹੇਠਾਂ ਮਾਹੌਲ ਹੈ ਉਹ ਪੰਜਾਬ ਦੇ ਨੇਤਾਵਾਂ ਨੂੰ ਚੰਗੀ ਤਰ੍ਹਾਂ ਪਤਾ ਹੈ, ਕਿਉਂਕਿ ਜਿਹੜੇ ਵੀ ਨੇਤਾ ਪੰਜਾਬ congress ਦੇ 2021 'ਚ ਆਮ ਆਦਮੀ ਪਾਰਟੀ 'ਚ ਹਨੇਰੀ ਦੀ ਹਨੇਰੀ 'ਚ ਜਿੱਤਣ 'ਚ ਕਾਮਯਾਬ ਹੋਏ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਕਿਹੜੇ ਲੋਕਾਂ ਨੇ, ਕਿਹੜੇ ਕਾਡਰ ਨੇ ਕਿਸ ਸਥਿਤੀ ਦੇ ਵਿੱਚ ਜਿਤਾਇਆ ਹੈ, ਕਿਸ ਔਖੇ ਟਾਈਮ ਦੇ ਵਿੱਚ ਜਿੱਤ ਦਾ ਹਾਰ ਉਹਨਾਂ ਦੇ ਗਲ 'ਚ ਪਵਾਇਆ ਹੈ, ਤਾਂ ਉਹ ਉਹਨਾਂ ਨੂੰ ਕਿਸ ਤਰ੍ਹਾਂ ਬਚਾ ਕੇ ਰੱਖਣਗੇ। ਸਭ ਤੋਂ ਵੱਡਾ, ਮੈਂ ਵਾਰ-ਵਾਰ ਕਹਿ ਰਿਹਾ ਕਿ ਕੱਲ੍ਹ ਦੀ ਡਿਵੈਲਪਮੈਂਟ ਜਿਹੜੀ ਹੋਈ ਹੈ, ਪੋਲੀਟੀਕਲ ਡਿਵੈਲਪਮੈਂਟ ਹੋਈ ਹੈ, ਤਾਂ ਉਸ ਦਾ ਸਭ ਤੋਂ ਵੱਡਾ ਅਸਰ ਪੰਜਾਬ ਦੇ congress ਕਾਡਰ ਉੱਤੇ ਪੈਣ ਜਾ ਰਿਹਾ ਹੈ। Dainik Savera ਦਾ ਇਹ ਪੋਲੀਟੀਕਲ ਐਨਾਲਿਸਿਸ ਤੁਹਾਨੂੰ ਕਿੱਦਾਂ ਲੱਗਿਆ, ਇਹਦੇ ਬਾਰੇ ਜ਼ਰੂਰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਨੀਚੇ ਦਿਓ। ਤੁਹਾਡੀ ਚੰਗੀ ਮਾੜੀ ਰਾਏ ਸਾਰੀ ਸਾਡੇ ਲਈ ਆਕਸੀਜਨ ਦਾ ਕੰਮ ਕਰਦੀ ਹੈ। ਤੁਹਾਡਾ ਹੁੰਗਾਰਾ ਬਹੁਤ ਜ਼ਰੂਰੀ ਹੈ। ਅਸੀਂ ਅੱਗੇ ਫਿਰ ਜੋ ਜੋ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਪੋਲੀਟੀਕਲ ਵੱਡੇ ਮੁੱਦੇ ਆਉਂਦੇ ਰਹਿਣਗੇ, ਉਹਨਾਂ ਦੇ ਉੱਤੇ ਇਸੇ ਤਰ੍ਹਾਂ ਤੁਹਾਡੇ ਨਾਲ ਜੁੜਦੇ ਰਹਾਂਗੇ। ਫਿਲਹਾਲ ਸਾਨੂੰ ਇਜਾਜ਼ਤ ਦਿਓ। ਬਹੁਤ ਸ਼ੁਕਰੀਆ ਜੀ।